ਕੈਨੇਡਾ ਦੇ ਵਿੱਚ ਇਹ ਵਾਲੇ ਸਬਜੈਕਟਸ ਨੂੰ ਲੈ ਕੇ ਤੇ ਮੂਵੀ ਚਲੋ ਹੁਣ ਇਹ ਬਣ ਗਈ ਹੈ, ਮੇਬੀ ਹੋਰ ਵੀ ਇੰਜ ਦੀਆਂ, ਪਰ ਅਸੀਂ ਚਾਹਾਂਗੇ ਕਿ Australia ਦੇ ਵਿੱਚ ਵੀ ਹੁਣ ਸਟੂਡੈਂਟਸ ਬਹੁਤ ਨੇ ਤੇ ਉਹਨਾਂ ਦੇ ਵੀ issues ਜਿਹੜੇ ਨੇ ਆਲਮੋਸਟ ਸੇਮ ਹੀ ਹੋ ਰਹੇ ਨੇ।
Similar,
ਤੇ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ Australia ਦੇ ਵਿੱਚ ਵੀ ਇੰਜ ਦੀ ਜਿਹੜੀ ਹੈ ਮੂਵੀ ਉਹ ਜ਼ਰੂਰ ਬਣੇ।
ਪਹਿਲਾਂ ਤੁਸੀਂ ਆਹ ਵਾਲੀ ਦੇਖਿਓ, ਜੇ ਤੁਹਾਨੂੰ ਲੱਗਦਾ ਕੁਝ ਰਹਿ ਗਿਆ students, because I am hoping ਕਿ ਇਹ ਇੰਨੀ ਯੂਨੀਵਰਸਲ ਹੋਏਗੀ ਕਿ Australia ਦਾ ਸਟੂਡੈਂਟ ਹੋਵੇ, ਕੈਨੇਡਾ ਦਾ ਹੋਵੇ, ਇੰਗਲੈਂਡ ਦਾ ਵੀ ਹੋਵੇ ਜਾਂ ਕਿਤੇ ਦਾ ਵੀ, they can relate, they can say ਕਿ ਇਹ ਸਾਡੀ ਹੀ ਕਹਾਣੀ ਹੈ। ਜੇ ਤੁਹਾਨੂੰ ਲੱਗਿਆ ਕਿ ਨਹੀਂ, ਆਸਟ੍ਰੇਲੀਅਨਸ ਨਾਲ ਹੋਰ ਕੁਝ ਹੁੰਦਾ ਹੈ, ਤੁਸੀਂ ਦੱਸ ਦਿਓ, ਆਪਾਂ ਪਲਾਟ ਬਣਾ ਲਾਂਗੇ ਬੈਠ ਕੇ, we will manage, ਹੈ ਨਾ?
While the mic is
producer ਬੈਠੇ ਨੇ ਸਾਡੇ ਇੱਥੇ।
ਭਾਜੀ, ਤੁਹਾਡੇ ਲਈ ਵੱਡੀ ਜ਼ਿੰਮੇਵਾਰੀ ਹੈ, ਮੈਲਬਨ ਦੇ ਵਿੱਚ ਤੁਸੀਂ ਹੈਗੇ ਹੋ, ਫਿਲਮ ਮੇਕਿੰਗ ਦਾ ਜਿਹੜਾ ਤੁਸੀਂ ਸਾਰਾ ਸੈਟਅਪ ਇੱਥੇ ਲਾਇਆ, ਠੀਕ ਹੈ। ਆਉਣ ਵਾਲੇ ਟਾਈਮ 'ਚ ਉਹ ਭੈਣ ਜੀ ਨੇ ਇੱਕ ਸਵਾਲ ਪੁੱਛਿਆ ਸੀ ਵੀ Australia 'ਚ ਫਿਲਮ ਬਣਨੀ ਚਾਹੀਦੀ ਹੈ, ਤਾਂ ਉਹ ਹੁਣ ਤੁਹਾਡੀ ਇੱਥੇ ਜ਼ਿੰਮੇਵਾਰੀ ਹੈ, ਇਹ ਕਮਾਂਡ ਸਾਂਭੋ। ਤੇ ਭੈਣ ਜੀ, ਇਹਨਾਂ ਨੂੰ ਮਾੜਾ ਜਿਹਾ ਪੁਸ਼ ਕਰਦੇ ਰਹੋ। ਹਾਂ, ਸੋ ਬਾਕੀ ਤੁਸੀਂ ਭਾਜੀ ਪਲੀਜ਼ ਕੀ ਕਹਿਣਾ ਚਾਹੋਗੇ? ਫਿਲਮ ਦਾ ਟੀਜ਼ਰ ਦੇਖਿਆ ਅੱਜ ਤੁਸੀਂ, ਤੁਹਾਡਾ ਰਿਵਿਊ ਪਹਿਲਾਂ ਲੈ ਲੈਂਦੇ ਆਪਾਂ।
ਨਹੀਂ, ਮੈਂ ਨਾ ਐਕਚੁਅਲੀ ਮੁੰਬਈ ਜਾਣਾ ਨੈਕਸਟ ਵੀਕ, ਤਾਂ ਮੇਰਾ ਬਹੁਤ ਮੈਸ ਅਪ ਹੋਇਆ ਪਿਆ ਹੈਗਾ, ਤਾਂ ਕਰਕੇ ਮੇਰਾ ਟਾਈਮ ਨਹੀਂ ਲੱਗਿਆ, ਸੌਰੀ, ਮੈਂ ਝੂਠ ਨਹੀਂ ਬੋਲਦਾ ਹੈਗਾ। ਪਰ ਜਿਹੜੀ ਸਾਨੂੰ ਸਭ ਤੋਂ ਵੱਡੀ ਦਿੱਕਤ ਇੱਥੇ ਆਉਂਦੀ ਹੈ ਨਾ ਮੈਂਡੀ ਜੀ, ਇੱਥੇ ਮੰਨ ਲਓ ਜਿਵੇਂ ਹੁਣ ਆਪਾਂ ਕੈਨੇਡਾ ਸ਼ੂਟ ਕਰਦੇ ਹਾਂ ਜੀ, ਤਾਂ ਉੱਥੇ ਸਾਨੂੰ ਲੋਕਲ ਸਟਾਰ ਮਿਲ ਜਾਂਦੇ ਆ, ਬਹੁਤ ਜ਼ਿਆਦਾ ਮਿਲ ਜਾਂਦੇ ਆ, ਯੂਕੇ ਮਿਲ ਜਾਂਦੇ ਆ। ਪਰ ਜਦੋਂ ਆਪਾਂ ਆਪਣੇ ਘਰੇ ਸ਼ੂਟ ਕਰਦੇ ਹੈਗੇ ਤਾਂ ਉਹ ਜਿੰਨੇ ਆਊਟ ਆਫ ਪਾਕਟ ਖਰਚੇ ਹੁੰਦੇ ਨੇ, ਫਾਰ ਐਗਜ਼ਾਮਪਲ ਹੁਣ ਜਿਵੇਂ ਆਪਣਾ ਰੈਸਟੋਰੈਂਟ ਹੈ, ਤਾਂ ਉਹ ਸਾਨੂੰ ਕੇਟਰਿੰਗ ਨਹੀਂ ਪੈਣੀ ਕਿਉਂਕਿ ਸਾਡਾ ਇਨ ਹਾਊਸ ਹੈ, ਠੀਕ ਹੈ। ਤਾਂ ਹੁਣ ਅਸੀਂ ਮੰਨ ਲਓ ਜਿਵੇਂ ਉਹਦਾ ਕਰ ਰਹੇ ਹਾਂ ਕੈਮਰੇਜ਼ ਐਂਡ ਆਲ that, ਉਹ ਸਾਰਾ ਇਨ ਹਾਊਸ ਹੈ। ਪਰ ਜਦੋਂ ਅਸੀਂ ਜਾ ਕੇ ਦੂਸਰੇ ਪਿੰਡ, ਦੂਸਰੇ ਸ਼ਹਿਰ ਜਾਂ ਦੂਸਰੀ ਕੰਟਰੀ ਕਰਾਂਗੇ, ਤਾਂ ਉੱਥੇ ਜਿਹੜੀ ਉਹ ਪੋਰਸ਼ਨ ਹੁੰਦਾ ਹੈਗਾ, ਹਨਾ, ਜਿਹੜਾ ਆਪਣਾ ਮਤਲਬ ਲਗਾ ਲਓ ਵੀ ਪ੍ਰੋਫਿਟ ਹੋਣਾ ਹੈ ਜਾਂ ਐਟਲੀਸਟ ਨੈਕ ਟੂ ਨੈਕ ਜਾਣਾ ਹੈਗਾ, ਉਹ ਕੈਨੇਡਾ ਬਹੁਤ ਸੌਖਾ, ਸਾਡੇ ਲਈ ਬਹੁਤ ਔਖਾ ਹੈ। ਵੀ ਜੇ ਮੰਨ ਲਓ ਤੁਹਾਡੇ ਵਰਗੇ ਸਟਾਰ ਇੱਥੇ ਦੋ ਚਾਰ ਆ ਜਾਣ ਤਾਂ ਸ਼ਾਇਦ ਤੱਕ Australia 'ਚ ਬਹੁਤ ਜਲਦੀ ਗਰੋ ਹੋਣੀ ਹੈ।
Like I have an idea. Like for example, ਜਿੱਦਾਂ ਅਲੱਗ ਅਲੱਗ, let's say ਕਿ ਤੁਸੀਂ ਕੀ ਕਹਿੰਦੇ ਸੀ, ਕੁਈਨਜ਼ਲੈਂਡ, ਕੀ ਹੈ, ਕੁਈਨਜ਼ਲੈਂਡ ਹੋ ਗਿਆ ਜਾਂ ਫਿਰ ਆਪਣਾ ਗੋਲਡ ਕੋਸਟ ਹੋ ਗਿਆ ਜਾਂ ਫਿਰ ਆਲ these areas ਜਿੱਥੇ ਆਪਾਂ ਸ਼ੂਟ ਕਰ ਸਕਦੇ ਹਾਂ। ਜੇ ਹੌਲੀ ਹੌਲੀ ਆਪਾਂ ਆਪਣਾ ਨੈਟਵਰਕ ਬਣਾਉਣਾ ਸ਼ੁਰੂ ਕਰੀਏ, ਹੈ ਨਾ, we whether post about it or we get it on radio ਕਿ if you're interested in film making, if you want to contribute, ਕਿਉਂਕਿ ਕਈ ਲੋਕ ਹੁੰਦੇ ਆ ਨਾ, ਉਹਨਾਂ ਨੂੰ ਬਸ ਸਿਨੇਮਾ ਨਾਲ ਪਿਆਰ ਇੰਨਾ ਹੁੰਦਾ ਜਾਂ ਪੰਜਾਬੀਅਤ ਨਾਲ ਪਿਆਰ ਇੰਨਾ ਹੁੰਦਾ ਹੈ that they like, "Okay, we'll support you, it's fine," ਹੈ ਨਾ? ਸੋ ਅਲੱਗ-ਅਲੱਗ ਸ਼ਹਿਰਾਂ ਵਿੱਚ ਜੇ ਆਪਾਂ ਥੋੜਾ ਜਿਹਾ ਨੈਟਵਰਕ ਵਧਾਉਣ ਦੀ ਕੋਸ਼ਿਸ਼ ਕਰੀਏ, we are always there, then ਆਪਾਂ ਇੱਕ ਨੈਟਵਰਕ ਬਣਾ ਕੇ ਥੋੜੇ ਜਿਹੇ ਕਾਸਟ ਕਟਿੰਗ ਕਰਕੇ, ਚਲੋ ਆਪਾਂ ਪਲਾਨ ਕਰਦੇ ਹਾਂ ਮੂਵੀ। ਮੈਂ ਦੱਸਦੀ ਹਾਂ ਤੁਹਾਨੂੰ, ਕੋਈ ਬਹੁਤ ਵਧੀਆ ਪਲਾਟ ਹੈ, ਅਸੀਂ ਕੱਲ੍ਹ ਹੀ ਗੱਲ ਕਰ ਰਹੇ ਸੀਗੇ।
ਮੈਨੂੰ ਲੱਗਦਾ Australia movie ਬਣਨ ਲੱਗੀ, ਤਾੜੀ ਮਾਰੋ।
But we have ਹਾਂ, Yeah, but yeah, that's important to build that network.
ਮੈਂ ਕਹਿ ਰਿਹਾ ਸੀ ਭਾਜੀ, ਮੈਂ ਕਿਹਾ ਮੈਂਡੀ ਕੋਲੇ ਵਰਲਡ ਦੀ ਪੀਆਰ ਹੈ ਤੇ ਜਦੋਂ ਬੁਲਾਵਾਂਗਾ ਵੀ ਆ ਜਾਣਗੇ ਇਹ। ਔਰ ਦੂਜੀ ਸੈਕੰਡ ਪਾਰਟ ਇਹ ਹੈ ਵੀ ਜਿਹੜਾ ਵੀ ਇੱਥੇ ਨੈਟਵਰਕ ਹੈਗਾ, ਸਾਰੇ ਲੋਕ ਆਪਣੇ ਜਿੰਨੇ ਮੇਕਰਸ ਹੈਗੇ ਨੇ ਤੁਹਾਡੇ ਆਪਣਾ, ਤੁਸੀਂ ਮੈਲਬਰਨ ਦੇ ਵਿੱਚ ਆਪਣੇ ਇੰਨੇ ਮੇਕਰਸ ਨੇ, ਆ ਭਾਈ ਸਾਹਿਬ ਖੜੇ ਨੇ, ਇਹ ਇੰਨੀ ਸ਼ਾਇਰੀ ਬੰਦੇ ਨੇ, ਗੀਤ ਖੜੇ ਖੜੇ ਗੀਤ ਲਿਖ ਦੇਣਾ ਇਹਨਾਂ ਨੇ, ਠੀਕ ਹੈ। ਆਪਣਾ ਤਾਂ ਸਾਰਾ ਕੁਝ ਆਲਰੇਡੀ ਇਨ ਹਾਊਸ ਹੈ। ਸੋ ਆਪਾਂ ਸਾਰੇ ਹੰਬਲਾ ਮਾਰੀਏ ਔਰ ਸਾਨੂੰ ਆਡੀਅੰਸ ਦੀ ਸਪੋਰਟ ਚਾਹੀਦੀ ਹੈ। ਸੋ ਅੱਜ ਪਹਿਲਾਂ ਤਾਂ ਤੁਸੀਂ ਹੰਬਲਾ ਮਾਰੋ, ਹਾਂ, EnnaNuRehnaSehnaNiAaunda ਫਿਲਮ ਆਪਾਂ ਇੱਕ ਮਤਲਬ ਬੇਮਿਸਾਲ ਜਿਹੜੇ ਹੈਗਾ ਸਪੋਰਟ ਕਰਨੀ ਹੈ ਇਹਨੂੰ ਜਿੰਨਾ ਬੈਸਟ ਹੋ ਸਕਦਾ। ਆਪਾਂ ਆਪਣੇ ਇਹਦੇ ਵਿਊਜ਼ ਦੇਣੇ ਨੇ, ਦੱਸਣਾ ਹੈ, ਤਾਂ ਕਿ ਜਿਹੜਾ ਨੈਕਸਟ ਪਾਰਟ ਬਣਨਾ ਉਹ ਤੁਹਾਡੇ ਹਿਸਾਬ ਨਾਲ ਬਣੇ, ਜਿਹੋ ਜਿਹਾ ਤੁਸੀਂ ਚਾਹੁੰਦੇ ਹੋ।